ਲੋਕ ਰੋ ਰਹੇ ਨੇ ਔਰ ਸਹੀ ਰੋ ਰਹੇ ਨੇ। ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਕੋਲ ਹੋਰ ਕੋਈ ਜਰੀਆ ਨਹੀਂ ਆਮਦਨ ਦਾ। ਔਰ ਲੇਕਿਨ ਅਸੀਂ ਗਵਰਨਰ ਸਾਹਿਬ ਨੂੰ ਕਿਹਾ, ਗਵਰਨਰ ਸਾਹਿਬ ਨੇ ਸਾਡੀ ਗੱਲ ਸੁਣੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਿਹਾ ਵੀ ਇਮੀਡੀਏਟਲੀ ਜਿਹੜਾ ਹੈਗਾ ਕੰਪਨਸੇਸ਼ਨ, ਮੁੱਖ ਮੰਤਰੀ ਨੂੰ ਕਿਹਾ ਵੀ ਇਹਨਾਂ ਨੂੰ ਰਾਹਤ ਦਿੱਤੀ ਜਾਵੇ। ਅੰਮ੍ਰਿਤਪਾਲ ਦੇ ਜਿਹੜੇ ਇਸ ਤਰ੍ਹਾਂ ਦੇ ਇਰਾਦੇ ਨੇ, ਉਹ ਸਾਡੀ ਗਵਰਨਮੈਂਟ ਜਿਹੜੀ ਹੈਗੀ ਹੈ, ਹਿੰਦੁਸਤਾਨ ਦੀ ਗਵਰਨਮੈਂਟ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ, ਕਿਉਂਕਿ ਭਾਰਤ ਇੱਕ ਬਹੁਤ ਮਜ਼ਬੂਤ ਮੁਲਕ ਹੈ ਔਰ ਇਹੋ ਜਿਹੇ ਜਿਹੜੇ ਛੋਟੇ-ਮੋਟੇ ਜਿਹੜੇ ਡਿਸਟਰਬ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹੈਂਡਲ ਕਰਨਾ ਸਾਡੀ ਸਰਕਾਰ ਜਾਣੇ। Punjab government law and order ਦਾ ਕੋਈ ਸਮਝ ਹੀ ਨਹੀਂ ਇਹਨਾਂ ਦੇ 'ਚ ਹੈ, ਤੁਹਾਨੂੰ ਪਤਾ ਹੀ ਹੈ ਵੀ ਕੀ ਹੋ ਰਿਹਾ।
ਸਰ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ ਜਿਹੜਾ ਅੱਗ ਲੱਗੀ ਆ ਪੰਜਾਬ ਦੇ ਵਿੱਚ, ਪੰਜਾਬ ਦੇ ਕਿਸਾਨ ਨੇ ਜਿਹੜੇ ਕਿ ਰੋ ਰਹੇ ਨੇ, ਅੱਜ ਤੁਸੀਂ ਵੀ ਇੱਕ ਵਕਫ ਲੈ ਕੇ ਉੱਥੇ ਮਿਲੇ ਹੋ?
ਹਾਂਜੀ ਸਰ, ਲੋਕ ਰੋ ਰਹੇ ਨੇ ਔਰ ਸਹੀ ਰੋ ਰਹੇ ਨੇ। ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਕੋਲ ਹੋਰ ਕੋਈ ਜਰੀਆ ਨਹੀਂ ਆਮਦਨ ਦਾ। ਔਰ ਲੇਕਿਨ ਅਸੀਂ ਗਵਰਨਰ ਸਾਹਿਬ ਨੂੰ ਕਿਹਾ, ਗਵਰਨਰ ਸਾਹਿਬ ਨੇ ਸਾਡੀ ਗੱਲ ਸੁਣੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਿਹਾ ਵੀ ਇਮੀਡੀਏਟਲੀ ਜਿਹੜਾ ਹੈਗਾ ਕੰਪਨਸੇਸ਼ਨ, ਮੁੱਖ ਮੰਤਰੀ ਨੂੰ ਕਿਹਾ ਵੀ ਇਹਨਾਂ ਨੂੰ ਰਾਹਤ ਦਿੱਤੀ ਜਾਏ।
ਤੁਹਾਡੇ ਇਲਾਕੇ ਦੇ ਵਿੱਚ ਜ਼ਿਆਦਾਤਰ ਨੁਕਸਾਨ ਹੋਇਆ ਫਸਲਾਂ ਦਾ, ਉਹਦੇ ਲਈ ਤੁਸੀਂ ਕੀ ਮੰਗ ਕੀਤੀ ਹੈਗੀ? ਕਿੰਨਾ?
ਮੈਂ ਪੰਜਾਹ ਹਜ਼ਾਰ ਰੁਪਏ ਏਕੜ ਗੇਹੂੰ ਦੀ ਖੜੀ ਹੋਈ ਫਸਲ ਜਿਹੜੀ ਜਲੀ ਉਹਦੇ ਤੇ ਪੰਦਰਾਂ ਹਜ਼ਾਰ ਜਿੱਥੇ ਤੂੜੀ ਬੰਨੀ ਸੀ ਉਹਦਾ ਮੰਗਿਆ ਹਾਂਜੀ।
ਜੀ। ਅੰਮ੍ਰਿਤਪਾਲ ਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਨੇ ਪਿਛਲੇ ਦਿਨਾਂ ਦੇ ਦੌਰਾਨ, ਜਿਹੜੀ ਕਿ ਚੈਟ ਆ ਉਹ ਵਾਇਰਲ ਹੋਈ ਆ, ਉਸ ਚੈਟ ਦੇ ਉੱਪਰ ਕੀ ਪ੍ਰਤੀਕਰਮ ਆ?
ਦੇਖੋ, ਅੰਮ੍ਰਿਤਪਾਲ ਦੇ ਜਿਹੜੇ ਇਸ ਤਰ੍ਹਾਂ ਦੇ ਇਰਾਦੇ ਨੇ, ਉਹ ਸਾਡੀ ਗਵਰਨਮੈਂਟ ਜਿਹੜੀ ਹੈਗੀ ਹੈ, ਹਿੰਦੁਸਤਾਨ ਦੀ ਗਵਰਨਮੈਂਟ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ, ਕਿਉਂਕਿ ਭਾਰਤ ਇੱਕ ਬਹੁਤ ਮਜ਼ਬੂਤ ਮੁਲਕ ਹੈ ਔਰ ਇਹੋ ਜਿਹੇ ਜਿਹੜੇ ਛੋਟੇ-ਮੋਟੇ ਜਿਹੜੇ ਡਿਸਟਰਬ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹੈਂਡਲ ਕਰਨਾ ਸਾਡੀ ਸਰਕਾਰ ਜਾਣੇ।
ਪੰਜਾਬ ਗਵਰਨਮੈਂਟ ਨੂੰ ਕਿਵੇਂ ਦੇਖਦੇ ਹੋ ਇਸ ਮਸਲੇ?
Punjab government law and order ਦਾ ਕੋਈ ਸਮਝ ਹੀ ਨਹੀਂ ਇਹਨਾਂ ਦੇ 'ਚ ਹੈ, ਤੁਹਾਨੂੰ ਪਤਾ ਹੀ ਹੈ ਵੀ ਕੀ ਹੋ ਰਿਹਾ। ਹਾਂਜੀ।
ਬਿਲਕੁਲ, ਤਾਂ ਅਸੀਂ ਇਹ ਤਸਵੀਰਾਂ ਨੇ ਜਿਹੜੀਆਂ ਇਹ ਗਵਰਨਰ ਹਾਊਸ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ rana gurjeet sodi ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਫਸਲ ਪੰਜਾਬ ਦੇ ਵਿੱਚ ਨੁਕਸਾਨੀ ਗਈ ਆ ਉਸ ਨੂੰ ਲੈ ਕੇ ਇੱਕ ਵਕਫ ਸੀ ਜਿਹੜਾ ਉਹ ਮਿਲਿਆ ਹੈਗਾ BJP ਦਾ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਜਿਹੜਾ ਕਿ ਇਸ ਦਾ ਅਸਰ ਹੁੰਦਾ, ਕਿੰਨੀ ਕੁ ਜਿਹੜਾ ਕਿ ਮੁਆਵਜ਼ਾ ਕਿਸਾਨਾਂ ਨੂੰ ਮਿਲਦਾ।
ਲੋਕ ਰੋ ਰਹੇ ਨੇ ਔਰ ਸਹੀ ਰੋ ਰਹੇ ਨੇ। ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਕੋਲ ਹੋਰ ਕੋਈ ਜਰੀਆ ਨਹੀਂ ਆਮਦਨ ਦਾ। ਔਰ ਲੇਕਿਨ ਅਸੀਂ ਗਵਰਨਰ ਸਾਹਿਬ ਨੂੰ ਕਿਹਾ, ਗਵਰਨਰ ਸਾਹਿਬ ਨੇ ਸਾਡੀ ਗੱਲ ਸੁਣੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਿਹਾ ਵੀ ਇਮੀਡੀਏਟਲੀ ਜਿਹੜਾ ਹੈਗਾ ਕੰਪਨਸੇਸ਼ਨ, ਮੁੱਖ ਮੰਤਰੀ ਨੂੰ ਕਿਹਾ ਵੀ ਇਹਨਾਂ ਨੂੰ ਰਾਹਤ ਦਿੱਤੀ ਜਾਵੇ। ਅੰਮ੍ਰਿਤਪਾਲ ਦੇ ਜਿਹੜੇ ਇਸ ਤਰ੍ਹਾਂ ਦੇ ਇਰਾਦੇ ਨੇ, ਉਹ ਸਾਡੀ ਗਵਰਨਮੈਂਟ ਜਿਹੜੀ ਹੈਗੀ ਹੈ, ਹਿੰਦੁਸਤਾਨ ਦੀ ਗਵਰਨਮੈਂਟ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ, ਕਿਉਂਕਿ ਭਾਰਤ ਇੱਕ ਬਹੁਤ ਮਜ਼ਬੂਤ ਮੁਲਕ ਹੈ ਔਰ ਇਹੋ ਜਿਹੇ ਜਿਹੜੇ ਛੋਟੇ-ਮੋਟੇ ਜਿਹੜੇ ਡਿਸਟਰਬ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹੈਂਡਲ ਕਰਨਾ ਸਾਡੀ ਸਰਕਾਰ ਜਾਣੇ। Punjab government law and order ਦਾ ਕੋਈ ਸਮਝ ਹੀ ਨਹੀਂ ਇਹਨਾਂ ਦੇ 'ਚ ਹੈ, ਤੁਹਾਨੂੰ ਪਤਾ ਹੀ ਹੈ ਵੀ ਕੀ ਹੋ ਰਿਹਾ।
ਸਰ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ ਜਿਹੜਾ ਅੱਗ ਲੱਗੀ ਆ ਪੰਜਾਬ ਦੇ ਵਿੱਚ, ਪੰਜਾਬ ਦੇ ਕਿਸਾਨ ਨੇ ਜਿਹੜੇ ਕਿ ਰੋ ਰਹੇ ਨੇ, ਅੱਜ ਤੁਸੀਂ ਵੀ ਇੱਕ ਵਕਫ ਲੈ ਕੇ ਉੱਥੇ ਮਿਲੇ ਹੋ।
ਹਾਂਜੀ ਸਰ, ਲੋਕ ਰੋ ਰਹੇ ਨੇ ਔਰ ਸਹੀ ਰੋ ਰਹੇ ਨੇ, ਉਹਨਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਕੋਲ ਹੋਰ ਕੋਈ ਜਰੀਆ ਨਹੀਂ ਆਮਦਨ ਦਾ। ਔਰ ਲੇਕਿਨ ਅਸੀਂ ਗਵਰਨਰ ਸਾਹਿਬ ਨੂੰ ਕਿਹਾ, ਗਵਰਨਰ ਸਾਹਿਬ ਨੇ ਸਾਡੀ ਗੱਲ ਸੁਣੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਿਹਾ ਵੀ ਇਮੀਡੀਏਟਲੀ ਜਿਹੜਾ ਹੈਗਾ ਕੰਪਨਸੇਸ਼ਨ, ਮੁੱਖ ਮੰਤਰੀ ਨੂੰ ਕਿਹਾ ਵੀ ਇਹਨਾਂ ਨੂੰ ਰਾਹਤ ਦਿੱਤੀ ਜਾਏ।
ਤੁਹਾਡੇ ਇਲਾਕੇ ਦੇ ਵਿੱਚ ਜ਼ਿਆਦਾਤਰ ਨੁਕਸਾਨ ਹੋਇਆ ਫਸਲਾਂ ਦਾ, ਉਹਦੇ ਲਈ ਤੁਸੀਂ ਕੀ ਮੰਗ ਕੀਤੀ ਹੈਗੀ? ਕਿੰਨਾ?
ਮੈਂ ਪੰਜਾਹ ਹਜ਼ਾਰ ਰੁਪਏ ਏਕੜ ਗੇਹੂੰ ਦੀ ਖੜੀ ਹੋਈ ਫਸਲ ਜਿਹੜੀ ਜਲੀ ਉਹਦੇ ਤੇ ਪੰਦਰਾਂ ਹਜ਼ਾਰ ਜਿੱਥੇ ਤੂੜੀ ਬੰਨੀ ਸੀ ਉਹਦਾ ਮੰਗਿਆ ਹਾਂਜੀ।
ਜੀ। ਅੰਮ੍ਰਿਤਪਾਲ ਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਨੇ ਪਿਛਲੇ ਦਿਨਾਂ ਦੇ ਦੌਰਾਨ, ਜਿਹੜੀ ਕਿ ਚੈਟ ਆ ਉਹ ਵਾਇਰਲ ਹੋਈ ਆ, ਉਸ ਚੈਟ ਦੇ ਉੱਪਰ ਕੀ ਪ੍ਰਤੀਕਰਮ ਆ?
ਦੇਖੋ, ਅੰਮ੍ਰਿਤਪਾਲ ਦੇ ਜਿਹੜੇ ਇਸ ਤਰ੍ਹਾਂ ਦੇ ਇਰਾਦੇ ਨੇ, ਉਹ ਸਾਡੀ ਗਵਰਨਮੈਂਟ ਜਿਹੜੀ ਹੈਗੀ ਹੈ, ਹਿੰਦੁਸਤਾਨ ਦੀ ਗਵਰਨਮੈਂਟ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ, ਕਿਉਂਕਿ ਭਾਰਤ ਇੱਕ ਬਹੁਤ ਮਜ਼ਬੂਤ ਮੁਲਕ ਹੈ ਔਰ ਇਹੋ ਜਿਹੇ ਜਿਹੜੇ ਛੋਟੇ-ਮੋਟੇ ਜਿਹੜੇ ਡਿਸਟਰਬ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹੈਂਡਲ ਕਰਨਾ ਸਾਡੀ ਸਰਕਾਰ ਜਾਣਦੀ।
ਪੰਜਾਬ ਗਵਰਨਮੈਂਟ ਨੂੰ ਕਿਵੇਂ ਦੇਖਦੇ ਹੋ ਇਸ ਮਸਲੇ?
ਪੰਜਾਬ ਗਵਰਨਮੈਂਟ ਦੇ ਲਾਅ ਐਂਡ ਆਰਡਰ ਦਾ ਕੋਈ ਸਮਝ ਹੀ ਨਹੀਂ ਇਹਨਾਂ ਦੇ ਚ ਹੈ, ਤੁਹਾਨੂੰ ਪਤਾ ਹੀ ਹੈ ਵੀ ਕੀ ਹੋ ਰਿਹਾ। ਹਾਂਜੀ।
ਬਿਲਕੁਲ, ਤਾਂ ਅਸੀਂ ਇਹ ਤਸਵੀਰਾਂ ਨੇ ਜਿਹੜੀਆਂ ਇਹ ਗਵਰਨਰ ਹਾਊਸ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ rana gurjeet sodi ਹੋਰਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਫਸਲ ਪੰਜਾਬ ਦੇ ਵਿੱਚ ਨੁਕਸਾਨੀ ਗਈ ਆ ਉਸ ਨੂੰ ਲੈ ਕੇ ਇੱਕ ਵਕਫ ਸੀ ਜਿਹੜਾ ਉਹ ਮਿਲਿਆ ਹੈਗਾ BJP ਦਾ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਜਿਹੜਾ ਕਿ ਇਸ ਦਾ ਅਸਰ ਹੁੰਦਾ, ਕਿੰਨੀ ਕੁ ਜਿਹੜਾ ਕਿ ਮੁਆਵਜ਼ਾ ਕਿਸਾਨਾਂ ਨੂੰ ਮਿਲਦਾ।